ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਦੇ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਵਾ ਤੇ ਦੋਵਾਂ ਦੇ ਮਗਰ ਹੀ ਵੱਛੀਆਂ ਵਾ। ਇੱਕ ਆ ਟੌਪ ਕਲਾਸ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ ਤੇ ਹੁਣ ਵੀ ਦੁੱਧ ਜਿਹੜਾ ਚੰਗਾ ਤਿਆਰ ਆ ਇਹਦੇ ਕੋਲ। ਇਹਦੇ ਮਗਰ ਵੀ ਵੱਛੀ ਆ। ਇੱਕ ਤੁਹਾਨੂੰ ਕ੍ਰੋਸ 'ਚ ਵੈੜ ਦਿਖਾਉਣੀ ਆ, ਉਹਦੇ ਮਗਰ ਵੀ ਵੱਛੀ ਆ ਜਿਹੜੀ। ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਪਸ਼ੂ ਦੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਹੈ।
ਹਾਂਜੀ।
ਅੱਜ ਫਿਰ ਦੋ ਵੈੜਾਂ ਪਾਉਣੀਆਂ ਹਨਾ?
ਹਾਂਜੀ ਵੀਰ ਜੀ, ਦੋ ਪਾਉਣੀਆਂ ਸੀ। ਉਧਰ ਆਪਾਂ ਕੱਲ ਚਾਰ ਪਾਈਆਂ ਸੀ ਵੈੜਾਂ, ਦੋ ਤੇ ਭਾਜੀ ਵੇਚ ਗਏ ਸੀ ਤੇ ਦੋ ਆ ਵੀਰ ਆਏ ਆ।
ਅੱਛਾ। ਅੱਛਾ, ਕਿੱਥੋਂ ਆਏ ਭਾਜੀ ਹਣੀ?
ਮਾਰੋ। ਆਇਓ ਵੀਰ ਜੀ, ਫਰੀਦਕੋਟੋਂ ਆਏ ਜੀ।
ਫਰੀਦਕੋਟ ਤੋਂ ਆਏ ਵੀਰੇ ਯਾਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ।
ਤੇ ਕਿੱਥੋਂ ਫਿਰ ਆਏ ਤੁਸੀਂ?
ਫਰੀਦਕੋਟ ਤੋਂ ਆਏ ਵੀਰੇ।
ਫਰੀਦਕੋਟ ਤੋਂ ਆਏ ਜੇ। ਤੇ ਗਾਵਾਂ ਚੋ ਕੇ ਵੇਖ ਲੀਆਂ ਫਿਰ?
ਹਾਂਜੀ ਹਾਂ।
ਪਾਸ ਆ ਪੂਰੀਆਂ?
ਹਾਂ, ਗਾਂ ਪਾਸ, ਇੱਕ ਗਾਂ ਪਾਸ।
ਇੱਕ ਪਾਸ ਕੀਤੀ ਹੈ ਜੀ।
ਅੱਛਾ, ਇੱਕ ਗਾਂ ਪਾਸ ਕਰ ਲਈ ਜੇ, ਇੱਕ ਕਰਨੀ ਆ ਹਨਾ।
ਜੀ।
ਤੇ ਦੂਰੋਂ ਹੁਣ ਤੁਸੀਂ ਮੰਨ ਲਓ ਜੇ ਸਵੇਰੋ ਸਵੇਰ ਦਾ ਟਾਈਮ ਹੀ ਆ ਤੇ ਫਰੀਦਕੋਟ ਤੋਂ ਤੁਸੀਂ ਚਲੋ ਆਪਣੇ ਚਵਾਈ ਦੇ ਟਾਈਮ ਤੇ ਜਿਹੜਾ ਇੱਥੇ ਪਹੁੰਚ ਗਏ ਜੇ, ਤੇ ਇਸ ਤਰ੍ਹਾਂ ਪਹੁੰਚਣਾ ਚਾਹੀਦਾ ਹਨਾ। ਤੁਸੀਂ ਅੱਖੀਂ ਵੇਖੀਆਂ ਵਾ ਤੇ ਕੋਈ ਫਰਕ ਲੱਗਾ ਵੀਡੀਓ ਜਾਂ ਇੱਥੋਂ ਆਉਣ 'ਚ?
ਨਹੀਂ ਲੱਗਾ ਕੋਈ।
ਠੀਕ ਹੈ, ਜਿਹੋ ਜਿਹੀਆਂ ਸੀ ਤੇ ਉਹੋ ਜਿਹੀਆਂ ਦਿਖੀਆਂ ਵਾ।
ਬਿਲਕੁਲ।
ਤੇ ਬਾਕੀ ਚਲੋ ਇਸ ਤਰ੍ਹਾਂ ਹੀ ਸਾਰੇ ਵੀਰਾਂ ਨੂੰ ਆਣ ਕੇ ਜਿਹੜੀਆਂ ਵੇਖ ਚਾਖ ਕੇ ਖੜਨੀਆਂ ਚਾਹੀਦੀਆਂ ਵਾ।
ਇਹ ਵੀਰ ਜੀ ਰਾਤੀ ਵੀਰ ਜੀ ਉਹਨਾਂ ਨੂੰ ਵੀਡੀਓ ਕਾਲ ਤੇ ਚਵਾਤੀਆਂ ਸੀ ਤੇ ਹੁਣ ਆ ਗਏ, ਮੌਕੇ ਤੇ ਆ ਗਏ।
ਅੱਛਾ, ਠੀਕ ਹੈ। ਰਾਤੀ ਮਤਲਬ ਤੁਸੀਂ ਖਾਲੀ ਕਰਾ ਲਈਆਂ ਇੱਕ ਵਾਰੀ ਤੇ ਹੁਣ ਆਪ ਹੱਥੀਂ ਜਿਹੜੀਆਂ ਖਾਲੀ ਕਰ ਲਈਆਂ ਵਾ।
ਹਾਂਜੀ ਹਾਂਜੀ।
ਤੇ ਜਿਹੜੀ ਚੋਲੀ ਆ ਉਹ ਓਕੇ ਹੋ ਗਈ, ਉਹ ਪਾਸ ਹੋ ਗਈ। ਠੀਕ ਆ। ਤਾਂ ਹੁਣ ਜਿਹੜੀ ਦੂਜੀ ਆ ਉਹ ਉਹਦੀਆਂ ਵੀ ਜੇ ਧਾਰਾਂ ਹੀ ਵੱਜਣੀਆਂ ਨਾ, ਉਹ ਤੇ ਬਿਲਕੁਲ ਕੱਲ੍ਹ ਹੀ ਸੂਈ ਹਜੇ ਤੇ ਉਹ ਵੀ ਪਾਸ ਹੀ ਹੋਣੀ ਆ। ਤੇ ਬਾਕੀ ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਇੰਨੀ ਦੂਰੋਂ ਤੁਸੀਂ ਆਏ ਜੇ ਤੇ ਆਪਣਾ ਵੇਖ ਕੇ ਖੜਨ ਦੇ ਜੇ। ਤੇ ਬਾਕੀ ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਆਉਣਾ ਵੀ ਚਾਹੀਦਾ ਵਾ, ਪਰ ਠੰਡ ਤੇ ਚਲੋ ਸਾਰਿਆਂ ਲਈ ਆ। ਹੁਣ ਵੀਰ ਜੀ ਹੁਣੇ ਵੀ ਇੰਨੀ ਦੂਰੋਂ ਜਿਹੜਾ ਫਰੀਦਕੋਟ ਤੋਂ ਸਵੇਰੋ ਸਵੇਰ ਜਿਹੜਾ ਇੱਥੇ ਪਹੁੰਚੇ ਆਪਣੇ ਚਵਾਈ ਦੇ ਟਾਈਮ ਤੇ। ਤੇ ਗਾਵਾਂ ਜਿਹੜੀਆਂ ਇੱਕ ਉਹ ਕੱਲ੍ਹ ਚਾਰ ਪਾਈਆਂ ਸੀ ਜਿਹੜੀਆਂ, ਦੋ ਚਲ ਗਈਆਂ ਤੇ ਦੋ ਹੁਣ ਭਾਜੀ ਹੁਣਾਂ ਨੇ ਲੈ ਜਾਣੀਆਂ ਵਾ ਹਨਾ।
ਦੋ ਭਾਜੀ ਚਲ ਗਈਆਂ। ਹਾਂਜੀ, ਦੋ ਹੁਣ ਜਾਣ। ਹਾਂਜੀ
ਇੱਕ ਉਹ ਜਿਹੜੀ ਚੋਲੀ ਆ ਉਹਦੀ ਵੀ ਕੱਲ੍ਹ ਮਿਲਕਿੰਗ ਕਰਾਈ ਸੀ ਵੀਡੀਓ ਦੇ ਵਿੱਚ, ਤੇ ਇੱਕ ਆ ਜਿਹੜੀ ਗੱਭਣ ਸੀ ਸੂਈ, ਤਾਜੀ ਸੂਈ ਸੀ ਕੱਲ੍ਹ ਹੀ।
ਹਾਂਜੀ।
ਤੇ ਚਲੋ ਹੁਣ ਆ ਜਿਹੜੀ ਆ ਇਹ ਵੀ ਚੰਗੇ ਰਿਕਾਰਡ ਵਾਲੀ ਆ ਹਨਾ। ਕਿੰਨਾ ਦੁੱਧ ਕਰ ਗਈ ਤਿਆਰ ਹੋਣੇ?
ਚਾਲੀ ਕਿਲੋ ਵੀਰ ਜੀ ਤਿਆਰ ਜੀ ਥੱਲੇ।
ਚਾਲੀ ਲੀਟਰ ਤਿਆਰ ਆ।
ਹਾਂ, ਅਠੱਤੀ ਚਾਲੀ, ਅਠੱਤੀ ਚਾਲੀ ਦੀ ਚੱਲਣ ਦੀ ਹੁਣ।
ਠੀਕ ਆ।
ਹਾਂਜੀ।
ਤੇ ਕਿੰਨੇ ਚਿਰ ਦੀ ਸੂਈ ਆ?
ਸੋ ਇਹਨੂੰ ਅੱਜ ਇਹਨੂੰ ਸੱਤ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਤੇ ਅਠੱਤੀ ਚਾਲੀ ਲੀਟਰ ਤੇ ਜਿਹੜਾ ਪਹੁੰਚ ਗਏ।
ਹਾਂਜੀ। ਅਠੱਤੀ ਚਾਲੀ ਕਿਲੋ ਦੇ ਅੱਪੜ ਗਈ ਹੈ।
ਠੀਕ ਹੈ ਜੀ।
ਹਾਂਜੀ।
ਹਾਲੇ ਤੇ ਦੁੱਧੋਂ ਹੋਰ ਵੱਧ ਜੂਗੀ ਉਹਦੇ।
ਵਾਜੂ ਭਾਜੀ, ਇਹਨੇ ਪਹਿਲੇ ਸੂਏ ਮੰਨ ਲਓ ਪਹਿਲਾਂ ਇਹਨੇ ਦਿੱਤਾ ਜੀ ਇਹਨੇ ਤਰਤਾਲੀ ਕਿਲੋ ਦੁੱਧ।
ਅੱਛਾ,
ਹਾਂਜੀ, ਫਾਰਮ ਦਾ ਸਾਰਾ ਰਿਕਾਰਡ ਹੈਗਾ ਜੀ।
ਸਾਰਾ ਰਿਕਾਰਡ ਜਿਹੜਾ ਹੈਗਾ।
ਹਾਂਜੀ।
ਤੇ ਮਗਰ ਜਿਹੜੀ ਵੱਛੀ ਆ,
ਵਸ਼ੀ ਭਾਜੀ ਰਮਾਡਾ ਦੀ ਜੇ ਮਗਰ ਏ ਬੀ ਐਸ ਦੇ।
ਰਮਾਡਾ ਦੀ ਵੱਛੀ ਹੈ। ਕਰਿਓ ਇੱਕ ਵਾਰੀ ਸਿੱਧੀ ਕਰਿਓ। ਆ
ਇੱਧਰ ਵੇਖੋ।
ਸਾਂਭੀ ਸੁੰਭੀ ਚੰਗੀ ਵੀਰ ਜੀ, ਦੁੱਧ ਦਾ ਚੰਗਾ ਛੱਡਿਆ।
ਆਹ ਦੇਖ ਸਕਦੇ ਜੀ, ਮਗਰ ਵੀ ਫੀਮੇਲ ਕਾਫ ਆ।
ਇੱਧਰ ਵੇਖੋ
ਆਹ ਦੇਖ ਸਕਦੇ ਜੀ, ਬੜੀ ਸੋਹਣੀ ਵੱਛੀ ਆਈ ਹੈ ਜਿਹੜੀ ਇਹਦੇ ਮਗਰ। ਬਾਕੀ ਇਹਨਾਂ ਗਾਵਾਂ ਦੀਆਂ ਵੱਛੀਆਂ ਦੇ ਮੁੱਲ ਜਿਹੜੇ ਜੰਮਦੀਆਂ ਦੇ ਕਾਫੀ ਹੁੰਦੇ ਆ ਜਿਹੜੇ।
ਵੀਰੇ, ਦੂਸਰਾ ਸੂਆ ਹੈ ਤੇ ਮੰਨ ਲਓ ਚਾਰ ਦੰਦ ਬਰਾਬਰ ਹੋਈ ਤੇ ਛੇ ਦੰਦ ਨਾਲੇ ਮਾੜੇ ਮਾੜੇ ਕੱਢਣੇ ਚਾਲੂ ਕੀਤੇ, ਚਾਰ ਦੰਦ ਹੀ ਮੰਨੀ ਆਪਾਂ। ਹਾਂਜੀ, ਹੋਣ ਦੀ ਹੈ, ਦੂਜਾ ਸੂਆ ਸੂਪੀ।
ਅੱਛਾ, ਇਹ ਮਤਲਬ ਚੋਗੀ ਤੋਂ ਛਿੱਗੀ ਹੋਣ ਹੀ ਦਈ ਹੈ। ਤੇ ਬਾਕੀ ਆ ਫਾਰਮ ਦੀ ਛੱਤੀ ਨੰਬਰ ਟੈਗ ਜਿਹੜਾ ਇਹਨੂੰ ਲੱਗਾ ਵਾ।
ਹਾਂਜੀ,
ਤੋਰੀ ਤੋਰੀਆਂ ਇੱਕ ਨਹੀਂ ਫਿਰ ਇਹਨੂੰ। ਬਾਕੀ ਰੱਸੀ ਤੋਂ ਥੋੜਾ ਜਿਹਾ ਤੁਰਦੀ ਨਹੀਂ ਆ, ਭੱਜਦੀ ਆ ਰੱਸੀ ਤੋਂ। ਖੁੱਲੀਆਂ ਰਹਿਣ ਗਿੱਝੀਆਂ ਹੁੰਦੀਆਂ ਇਹੋ ਜਿਹੀਆਂ ਗਾਵਾਂ। ਹਾਂ ਦੇਖ ਸਕਦੇ, ਪੂਰੇ ਕੱਦ ਕਾਠ 'ਚ ਆ ਜਿਹੜੀ ਚੰਗੀ ਜਵਾਨ ਆ ਵੈੜ ਜਿਹੜੀ ਇਹ ਵਾਲੀ।
ਆਈ ਫੜੀ ਵੀਰ ਮਾੜਾ ਜਿਹਾ।
ਆਉਂਦੇ ਅੰਦਰ ਨੂੰ ਅੰਦਰ
ਦੋ ਜਣਿਆਂ ਨੂੰ ਫੜ ਕੇ ਤੋਰਨੀ ਪੈਂਦੀ ਆ।
ਨਹੀਂ ਜਾਂਦੇ, ਅੰਦਰ ਨੂੰ ਅੰਦਰ ਜਾ।
ਥਣ ਵੀ ਇਹਦਾ ਚੰਗਾ, ਜਿਸ ਤਰ੍ਹਾਂ ਕਹਿੰਦੇ ਹੁੰਦੇ ਫੁੱਟ ਫੁੱਟ ਤੇ ਥਣ ਲੱਗਾ ਇਹਦਾ, ਉਹ ਹਿਸਾਬ ਆ। ਹਾਂ ਦੇਖ ਸਕਦੇ ਜੀ, ਭਾਵੇਂ ਥੱਲਿਆਂ ਵੀ ਚੰਗੀ ਭਰੀ ਆ, ਪੈਲੀ ਚ ਉਤਰ ਗਈ ਜਿਹੜਾ। ਉਹ ਦੇਖ ਸਕਦੇ ਜੀ, ਥੋੜਾ ਮੁਸ਼ਕਲ ਹੋ ਜਾਂਦਾ ਫਾਰਮ ਵਾਲੀ ਗਾਂ ਇਸ ਤਰ੍ਹਾਂ ਰੱਸੀ ਨਾਲ ਤੋਰਨਾ। ਬਾਕੀ ਕੱਚੀ ਜਗ੍ਹਾ ਤੇ ਜ਼ਿਆਦਾ ਖੁਸ਼ ਹੁੰਦੀਆਂ ਵਾ ਇਹੋ ਜਿਹੀਆਂ ਗਾਵਾਂ। ਤੇ ਬਾਕੀ ਪੂਰੇ ਚੰਗੇ ਸਟਰਕਚਰ 'ਚ ਆ ਤੇ ਥੱਲਿਆਂ ਵੀ ਚੰਗੀ ਪੂਰੀ ਤਿਆਰ ਹੋਈ ਆ ਜਿਹੜੀ। ਮਗਰ ਵੀ ਇਹਦੇ ਵੱਛੀ ਆ, ਸੂਈ ਸਵਾਈ ਆ, ਅਠੱਤੀ ਚਾਲੀ ਲੀਟਰ ਜਿਹੜਾ ਮੌਕੇ ਤੇ ਤਿਆਰ ਆ।
ਇਹ ਨਹੀਂ ਭਾਜੀ ਕੋਈ ਟੁੱਟਵਾ ਹੋਊਗਾ ਆਰਡਰ, ਐ ਵੇਖੋ
ਠੀਕ ਆ ਜੀ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਫਿਕਸ ਦੀ ਹੈ। ਦੁੱਧ ਭਾਜੀ ਐਰਕਾ ਪੰਜਾਹ ਕਿਲੋ ਦੇ ਲਾਗੇ ਬੰਨੇ ਜਾਊਗੀ।
ਅੱਛਾ, ਠੀਕ ਆ ਜੀ।
ਹਾਂਜੀ, ਪੰਤਾਲੀ ਜਾਂ ਪੰਜਾਹ ਦੇ ਤੇ ਇੰਨਾ ਦੁੱਧ ਦਊਗੀ।
ਪੂਰੇ ਕਮਾਲ ਦੀ ਆ ਜਿਹੜੀ ਵੈੜ ਹੈ ਨਾ ਇਹ ਵੀ।
ਹਾਂਜੀ ਹਾਂਜੀ,
ਤੇ ਥਣ ਇਹਦੇ ਆਪਾਂ ਦੇਖ ਸਕਦੇ ਆ ਚੰਗੇ ਗੈਪ ਤੇ ਜਿਹੜਾ ਦੂਰ ਦੂਰ ਥਣ ਲੱਗਾ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਥਣ ਭਾਈ ਬਹੁਤ ਚੰਗਾ, ਭਾਈ ਮਸ਼ੀਨ।
ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਤੇ ਹਵਾਨਾ ਦੇ ਦੋਨਾਂ ਪਾਸੇ ਨਾੜਾਂ ਵੀ ਚੰਗੀਆਂ ਲੱਗੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਬੋਲ ਕਰ ਦਈਏ ਦੋ।
ਦੋ ਪੂਰਾ ਹੀ ਵੇਖ ਲਓ, ਤੁਹਾਡੀ ਮਰਜ਼ੀ ਜੇ,
ਹਾਂਜੀ, ਤੇ ਕਰਾ ਲਓ ਮਾਨ ਜੋ ਕਰਾ ਲਓ।
ਆਪ ਹੀ ਕਰ ਦੋਗੇ।
ਨੱਬੇ ਦੀ ਦੇ ਦਈਏ।
ਇੱਕ ਅੱਸੀ ਦੀ ਦੇ ਦੀ, ਉਦਣ ਵੀ ਪਾਈ ਸੀ ਇੱਕ ਅੱਸੀ ਦੀ, ਆ ਵੀ ਇੱਕ ਅੱਸੀ ਦੀ। ਜਾਣ ਦੋ ਫਿਰ, ਜਾਣ ਦਵੇ ਇੱਕ ਅੱਸੀ ਦੀ।
ਚਲੋ ਠੀਕ ਹੈ, ਜਾਣ।
ਇੱਕ ਅੱਸੀ ਭਾਈ ਛੋਟ ਛਾਟ ਕਰਦਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਗਾਂ ਜੇ,
ਇਹ ਭਾਈ ਦੂਸਰਾ ਸੂਆ ਸੂਈ ਜੇ।
ਬਾਕੀ ਕੱਦ ਚਲੋ ਇਹਦਾ ਵੀ ਚੰਗਾ ਵਾ, ਪਰ ਜੇ ਉਹਦੇ ਮੁਕਾਬਲੇ ਲਾਈਏ ਤੇ ਫਿਰ ਉਹਦੇ ਲਾਗੇ ਛੋਟੀ ਲੱਗਦੀ ਆ ਜਿਹੜੀ।
ਹਾਂਜੀ, ਉਹ ਜ਼ਿਆਦਾ ਵੱਡੀ ਲਾਗੇ। ਹਾਂਜੀ
ਉਹ ਦੇਖ ਸਕਦੇ ਜੇ, ਉਹਦਾ ਕੱਦ ਤੇ ਇਹਦੇ ਕੱਦ ਦਾ ਆਪਾਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ।
ਹਾਂਜੀ,
ਆਮ ਨੋਰਮਲ ਗਾਵਾਂ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਹੁੰਦੀਆਂ, ਉਸ ਹਿਸਾਬ ਨਾਲ ਇਹਦਾ ਵੀ ਕੱਦ ਚੰਗਾ ਵਾ।
ਇਹ ਭਾਜੀ ਸਵੇਰੇ ਲਈ ਜੇ, ਰਾਤੀ ਚੋਈਤੀ ਸੀ।
ਅੱਛਾ
ਘਰ ਵਾਲਿਆਂ ਦੇ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ, ਬਾਕੀ ਕੋਈ ਕਿਲੋ ਘੱਟ ਹੀ ਨਹੀਂ, ਚੌਦਾਂ ਮੰਨ ਕੇ ਕੋਈ ਲੈ ਲੈ ਵੀ।
ਅੱਛਾ,
ਚੌਦਾਂ ਮੰਨ ਕੇ ਵੀਰ ਕੋ ਲੈ ਲੈ।
ਮਗਰ ਇਹਦੇ ਵੱਛੀ ਹੈ ਨਾ, ਆਹ ਵਾਲੀ ਵੱਛੀ ਜੇ ਇਹਦੇ।
ਵੱਛੀ ਭਾਜੀ ਇਹਦੇ ਮਗਰ ਬੜੀ ਚੰਗੀ। ਹਾਂਜੀ,
ਚਲੋ ਖੋਲੋ ਹਾਂ, ਤੋਰ ਦਈਏ ਫਿਰ ਇਹਨਾਂ ਨੂੰ।
ਹੈਲੋ, ਹਾਂਜੀ ਹਾਂਜੀ, ਅੱਗਾਂ ਸਾਰੀਆਂ ਵੇਖੀਆਂ ਭਾਜੀ ਉਹ।
ਇਧਰ ਵੇਖੋ,
ਲੈ ਜਾਓ।
ਹਾਂਜੀ, ਤੇ ਹੁਣ ਕੋਈ ਇੱਕ ਵੈੜ ਹੈਗੀ ਜੋ ਤੁਹਾਨੂੰ ਮੈਚ ਵੀ ਕੱਢਣਾ ਹੋਵੇ ਤਾਂ
ਚੌਦਾਂ ਲੀਟਰ ਹੁਣ ਦੁੱਧ ਕੋਈ ਵੀਰ ਕਹਿੰਦਾ ਕਿ ਮੰਨ ਕੇ ਚੱਲੇ ਇਹਦੇ ਕੋਲ। ਅੱਜ ਲੈ ਆਓ ਜੀ।
ਬਿਲਕੁਲ ਭਾਈ ਤਿਆਰ। ਵੈੜ ਵੇਖੋ ਬਾਕੀ
ਥੋੜਾ ਭੱਜਦੀਆਂ ਮੈਂ ਰੱਸੀ ਤੋਂ ਇਤਨਾ ਕਰਦੀਆਂ ਥੋੜਾ ਜਿਹਾ।
ਉਹਦੇ ਪੰਜ ਛੇ ਕਿਲੋ ਹੈਗਾ ਜੀ।
ਤੇ ਮੁੱਲ ਫਿਰ ਇਹਦਾ?
ਹੈ ਭਾਜੀ, ਬੜੀ ਠੰਡੀ ਠੁੰਡੀ ਜੇ। ਮੁੱਲ ਭਾਜੀ ਵੇਖਦੀ ਵੈੜ ਪੈਂਹਠ ਦੀ, ਪਰ ਆਪਾਂ ਪੈਂਹਠ ਦੀ ਨਹੀਂ ਵੇਚਣੀ, ਸੱਠ ਦੀ ਦੇ ਦਈਏ।
ਹਾਂਜੀ। ਕਿੰਨੇ ਦੀ? ਸੱਠ ਹਜ਼ਾਰ ਦੀ।
ਹਾਂਜੀ, ਪਚਵੰਜਾ ਦੀ ਵੀਰ ਜੀ ਛੋੜ ਕਰ ਦਾਂਗੇ ਪਚਵੰਜਾ ਚ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ। ਅੱਛਾ, ਪਚਵੰਜਾ 'ਚ ਛੋਟ ਕਰ ਦੋਗੇ।
ਹਾਂਜੀ ਹਾਂਜੀ। ਬਾਕੀ ਵੈੜ ਵੇਖੋ, ਥਣ ਥੁਣ ਵੇਖੋ ਕਿੱਡਾ ਚੰਗਾ।
ਠੀਕ।
ਇੱਧਰ ਵੇਖੋ,
ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਜਵਾਬ ਵਿਖਾ ਦਿਓ।
ਵੇਖੋ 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 ਵੀਰ ਜੀ, ਚਵਾ ਕਿੱਡੀ ਮੋਟੀ ਧਾਰ ਆ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ।
ਵੈੜ ਵੀਰ ਜੀ ਪੈਂਹਠ ਦੀ ਵਿਕਦੀ ਆ।
ਕਈ ਵਾਰੀ ਚਲੋ ਅੱਗੇ ਕੁਛ ਨਾ ਕੁਛ ਆ ਜਾਂਦਾ ਵਾ।
ਨਹੀਂ ਵੀਰ ਜੀ, ਚਵਾ ਬਿਲਕੁਲ ਸਾਫ਼ ਜੀ। ਇੱਧਰ ਵੇਖੋ, ਇੱਧਰ ਵੇਖੋ, ਵੇਖੋ।
ਆਹ ਦੇਖ ਸਕਦੇ, ਬਿਲਕੁਲ ਸਾਫ਼ ਜਵਾਬ ਆ ਤਾਂ। ਠੀਕ ਹੈ ਜੀ।
ਜਵਾਬ ਉਹ ਗਾੜੀ ਤੇ ਆਇਓ।
ਤੇ ਪਚਵੰਜਾ ਹਜ਼ਾਰ ਦੀ ਜਿਹੜੀ ਆ ਵੀ ਦੇ ਦੇਣੀ ਆ।
ਪਚਵੰਜਾ ਦੀ ਵੀਰ ਜੀ ਦੁੱਧ, ਬਾਕੀ ਕੱਢੀ ਜੋ ਚੰਗਾ।
ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਆਪਣੀਆਂ ਪਹਿਲਾਂ ਹੀ ਵੇਚ ਚਾਖ ਕੇ ਖੜੇ।
ਤਸੱਲੀ ਕਰਕੇ ਕੋ ਖੜੇ ਵੀਰ ਬਾਅਦ ਚ ਲਾਂ। ਹਾਂਜੀ, ਇਹ ਦੋ ਕਿਲੋ ਦੁੱਧ ਵੱਧ ਜਾਏਗੀ ਵਧੀਆ।
ਅਜੇ ਦੁੱਧ ਹੋਰ ਵਾਧੂਗੀ ਜਿਹੜਾ ਕਹਿੰਦੇ।
ਹਾਂ, ਦੋ ਲੀਟਰ ਵਾਜੂ। ਇਹ ਵੀ ਤੁਲ ਤੁਹਾਨੂੰ ਪਤਾ ਇਹ ਤਾਂ ਪੱਠਾ ਤੇ ਕੋਈ ਹੈਗਾ ਨਹੀਂ ਯਾਰ।
ਠੀਕ ਹੈ ਜੀ। ਤੇ ਮਗਰ ਇਹਦੇ ਉਹ ਵਾਲੀ ਵੱਛੀ ਹੈ।
ਵੱਛੀ ਭਾਜੀ।
ਠੀਕ ਹੈ ਜੀ।
ਹਾਂਜੀ।
ਸ਼ਾਰਟ।